ਬੀਤੀ ਰਾਤ ਪਿੰਡ ਦਫ਼ਤਰੀਵਾਲਾ ਵਿਖੇ ਵਾਪਰੇ ਸੜਕ ਹਾਦਸੇ ਦੌਰਾਨ ਮਨਦੀਪ ਸਿੰਘ ਪੁੱਤਰ ਲਾਲ ਸਿੰਘ ਵਾਸੀ ਪਿੰਡ ਦਫ਼ਤਰੀਵਾਲਾ ਦੀ ਮੌਤ ਹੋ ਗਈ। ਮਨਦੀਪ ਸਿੰਘ City Samana ਵਿਖੇ ਪੁਲਿਸ ਮੁਲਾਜ਼ਮ ਸੀ ਤੇ ਇਸ ਸਮੇਂ ਡੈਪੂਟੇਸ਼ਨ ਤੇ ਸਦਰ ਥਾਣਾ ਸਮਾਣਾ ਵਿਖੇ ਡਿਊਟੀ ਦੇ ਰਿਹਾ ਸੀ। ਮਨਦੀਪ ਸਿੰਘ ਡਿਊਟੀ ਖਤਮ ਕਰਕੇ ਬੀਤੀ ਰਾਤ ਆਪਣੇ ਕਾਰ ਵਿੱਚ ਆਪਣੇ ਘਰ ਵਾਪਸ ਜਾ ਰਿਹਾ ਸੀ ਕਿ ਪਿੰਡ ਦੇ ਮੋੜ ਤੇ ਪਹੁੰਚ ਕੇ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਦੀ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਕਾਰ ਦਾ ਸੰਤੁਲਨ ਵਿਗੜਨ ਕਾਰਨ ਉਹ ਪਹਿਲਾਂ ਟਰਾਂਸਫਾਰਮਰ ਵਿੱਚ ਜਾ ਵੱਜੀ ਤੇ ਫਿਰ ਪਲਟ ਗਈ। ਪੁਲਿਸ ਨੇ ਮ੍ਰਿਤਕ ਮਨਦੀਪ ਸਿੰਘ ਦੇ ਪਿਤਾ ਲਾਲ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਵਾਹਨ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਜਦੋਂ ਕਿ ਮ੍ਰਿਤਕ ਦਾ ਪੋਸਟਮਾਰਟਮ ਸਮਾਣਾ ਦੇ ਸਿਵਲ ਹਸਪਤਾਲ ਵਿਖੇ ਕਰਵਾਉਣ ਤੋਂ ਬਾਅਦ ਲਾਸ਼ ਪਰਿਵਾਰ ਹਵਾਲੇ ਕਰ ਦਿੱਤੀ। News 13 ਤੋਂ ਸੁਨੀਲ ਚਾਵਲਾ ਤੇ ਅਸ਼ਵਨੀ ਗਰਗ ਦੀ ਰਿਪੋਰਟ।
ਸ਼ੁਭ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ।
ਮੇਰਾ ਬੇਟਾ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ ਜੀ।
ਕਿੱਥੇ ਡਿਊਟੀ ਸੀ?
ਡਿਊਟੀ ਉਹ ਉਹਨਾਂ ਦੀ ਸਿਟੀ ਦੇ ਵਿੱਚ ਤੀ ਜੀ।
ਜੀ, ਜੀ।
ਉਹ ਡੈਪੂਟੇਸ਼ਨ ਤੇ ਇੱਧਰ ਸਦਰ ਚ ਭੇਜੇ ਹੋਏ ਸੀ ਜੀ।
ਜੀ।
ਤੇ ਬਾਕੀ ਉਹ ਜਦੋਂ ਕੱਲ ਸ਼ਾਮ ਨੂੰ ਤਕਰੀਬਨ ਕੋਈ 8:30 ਦੇ ਕਰੀਬ ਆਪਣੀ ਡਿਊਟੀ ਦੇ ਦੌਰਾਨ ਪਿੰਡ ਨੂੰ ਵਾਪਸ ਆ ਰਹੇ ਸੀ ਜੀ, ਤੇ ਮੈਂ ਖਾਣਾ ਪਾਣੀ ਖਾ ਕੇ ਆਪਣੇ ਘਰੋਂ, ਸੂਆ ਪਿੰਡ ਦੇ ਨਹਿਰ ਹੈ ਜੀ, ਨਹਿਰ ਤੋਂ ਵਾਪਸ ਸੈਰ ਕਰਦਾ ਵਾਪਸ ਆ ਰਿਹਾ ਸੀਗਾ।
ਜੀ।
ਮੈਂ ਆਪਣੇ ਬੇਟੇ ਦੀ ਗੱਡੀ ਦੇਖੀ ਤੇ ਜਦੋਂ ਇੱਕ ਅਣਪਛਾਤੀ ਗੱਡੀ ਬਹੁਤ ਤੇਜ਼ ਸਪੀਡ ਨਾਲ ਮਤਲਬ ਕਿ ਉਹਦੇ ਨਾਲ ਟਕਰਾ ਕੇ ਲੰਘੀ ਤੇ ਉਹਦੀ ਧੂੜ ਨਾਲ ਮੈਨੂੰ ਕੁਝ ਵੀ ਨਜ਼ਰ ਨਹੀਂ ਆਇਆ, ਕਿਉਂਕਿ ਮੇਰੀ ਐਕਚੁਅਲੀ ਉਹ ਨਿਗਾਹ ਬਹੁਤ ਘੱਟ ਹੈ।
ਜੀ, ਜੀ।
ਤੇ ਉਸ ਤੋਂ ਬਾਅਦ ਮੈਂ ਰੌਲਾ ਪਾਇਆ ਤਾਂ ਨੌਜਵਾਨ ਪਿੰਡ ਦੇ ਲਵੇ, ਪਿੰਡ ਦੇ ਵਿੱਚ ਧੂਈਆਂ ਲੱਗਦੇ ਨੇ ਜੀ ਅੱਜ ਕੱਲ੍ਹ, ਉਹ ਜਵਾਨ ਜਦੋਂ ਰੌਲਾ ਸੁਣ ਕੇ ਆਏ ਤਾਂ ਉਹਨਾਂ ਨੇ ਗੱਡੀ ਹਵਾ 'ਚ ਘੁਮਾ ਕੇ ਉਹ ਆਪਣਾ ਫਰਾਰ ਹੋ ਗਏ ਜੀ। ਮੈਂ ਉਹ ਜੋ ਨੌਜਵਾਨਾਂ ਨੇ ਮੇਰੇ ਬੇਟੇ ਨੂੰ ਗੱਡੀ ਦੇ ਵਿੱਚੋਂ ਖਿੱਚ ਖੁੱਚ ਕੇ ਕੱਢਿਆ ਜੀ। ਉਸ ਤੋਂ ਬਾਅਦ ਅਸੀਂ ਉਸ ਨੂੰ ਸਿਵਲ ਹਸਪਤਾਲ ਉੱਥੇ ਪਾਤੜਾਂ ਲੈ ਗਏ ਜੀ। ਪਾਤੜਾਂ ਡਾਕਟਰ ਸਾਹਿਬ ਨੇ ਉਹਨੂੰ ਡੈੱਡ ਬੋਡੀ ਕਰਾਰ ਦਿੱਤਾ ਜੀ। ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਤਕਰੀਬਨ ਕੋਈ 11:30, 11:45 ਦੇ ਕਰੀਬ ਇੱਥੇ ਸਮਾਣਾ ਲੈ ਕੇ ਆਏ ਜੀ। ਇੱਥੇ ਡੈੱਡ ਬੋਡੀ ਜਮ੍ਹਾਂ ਹੋਈ।
ਕਿੰਨੇ ਸਾਲ ਹੋ ਗਏ ਮਨਦੀਪ ਦੇ ਵਿਆਹ ਨੂੰ?
ਹਾਂਜੀ?
ਮਨਦੀਪ ਦੇ ਬੱਚੇ ਕਿੰਨੇ ਆ?
ਇੱਕ ਬੇਟਾ ਜੀ, ਉਹਦਾ ਵਿਆਹ ਹੋਏ ਨੂੰ ਤੇ 4 ਸਾਲ, 2016 ਦੇ ਵਿੱਚ ਹੋਇਆ ਸੀ। ਹਾਂਜੀ।
ਸਰ।
ਤੁਹਾਡਾ ਨਾਮ?
ਜਗਦੀਪ ਸਿੰਘ ਚੱਠਾ ਜੀ, ਸਰਪੰਚ ਜੀ ਦਫ਼ਤਰੀ, ਹਾਂਜੀ, ਦਫ਼ਤਰੀ ਵਾਲਾ।
ਹਾਂਜੀ ਸਰ।
ਮਨਦੀਪ ਸਿੰਘ ਸੀ ਜੀ ਇਹਦਾ ਨਾਮ, ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਲਾਲ ਸਿੰਘ ਸੀ ਜੀ। ਮਨਦੀਪ ਸਿੰਘ ਪੰਜਾਬ ਪੁਲਿਸ 'ਚ ਐਜ ਏ ਹੈੱਡ ਕਾਂਸਟੇਬਲ ਥਾਣਾ ਸਦਰ ਸਮਾਣੇ ਵਿੱਚ ਆਪਣਾ ਕੰਪਿਊਟਰ ਤੇ ਕੰਮ ਕਰਦਾ ਸੀ, ਮੁਨਸ਼ੀ ਸੀ, ਸਹਾਇਕ ਮੁਨਸ਼ੀ ਦੇ ਤੌਰ ਤੇ ਕੰਮ ਕਰਦਾ ਸੀ। ਕੱਲ੍ਹ ਜਦੋਂ ਇਹ ਡਿਊਟੀ ਤੋਂ ਬਾਅਦ ਆਪਣੇ ਘਰ ਜਾ ਰਿਹਾ ਸੀ, ਪਿੰਡ ਪਹੁੰਚਿਆ, ਪਿੰਡੋਂ ਇੱਕ ਅੱਗੋਂ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਕਾਰ ਆਈ, ਜੋ ਕਿ ਇਹਨੂੰ ਸਾਈਡ ਮਾਰ ਕੇ ਲੰਘ ਗਈ ਤੇ ਉਸ ਤੋਂ ਬਾਅਦ ਉਹਦਾ ਗੱਡੀ ਦਾ ਨੰਬਰ ਤਾਂ ਟਰੇਸ ਹੋ ਗਿਆ, ਪਰ ਹਜੇ ਪਤਾ ਨਹੀਂ ਕਿਹਦੀ ਆ ਗੱਡੀ ਨਾ, ਉਹ ਮਾਰਨ ਸਾਰ ਹੀ ਭੱਜ ਗਏ ਸੀ।
ਤੇ ਮੌਕੇ ਤੇ ਡੈਥ ਹੋ ਗਈ ਸੀਗੀ?
ਹਾਂਜੀ, ਮੌਕੇ ਤੇ ਡੈਥ ਹੋ ਗਈ ਸੀ।
ਤੋਂ ਪਰਿਵਾਰ ਦੀ ਮਦਦ ਦੇ ਲਈ ਕਿਸ ਤਰ੍ਹਾਂ?
ਦੇਖੋ ਜੀ, ਪਰਿਵਾਰ ਪਿੱਛੇ ਤਾਂ ਇਕੱਲਾ ਬੇਟਾ ਰਹਿ ਗਿਆ ਜੀ, ਐਡੀ ਪ੍ਰਾਪਰਟੀ ਵੀ ਨਹੀਂ ਇਹਨਾਂ ਕੋਲ ਹੈਗੀ। ਅਸੀਂ ਤਾਂ ਕਹਿੰਦੇ ਆ ਵੀ ਸਭ ਤੋਂ ਵੱਧ ਤੋਂ ਵੱਧ ਇਹਦੀ ਮਾਲੀ ਸਹਾਇਤਾ ਇਹ ਪਰਿਵਾਰ ਦੀ ਕੀਤੀ ਜਾਵੇ, ਤਾਂ ਜੋ ਇਹ ਆਪਣੇ ਇਹਦੀ ਮਿਸ ਜਿਹੜੇ ਆਪਣੇ ਬੱਚੇ ਨੂੰ ਪੜ੍ਹਾ ਸਕੇ, ਇਹਦੇ ਪੇਰੈਂਟਸ ਨੇ ਤੇ ਉਹਨਾਂ ਦੀ ਮਦਦ ਹੋ ਸਕੇ ਜੀ। ਇਹ ਅਸੀਂ ਅੱਗੇ ਸਰਕਾਰ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹਨੂੰ ਮਾਲੀ ਮਦਦ ਵੱਧ ਤੋਂ ਵੱਧ ਦਿੱਤੀ ਜਾਵੇ ਤੇ ਨੌਕਰੀ ਇਹਨਾਂ ਦੇ ਪਰਿਵਾਰਕ ਮੈਂਬਰ ਨੂੰ ਇੱਕ ਨੂੰ ਨੌਕਰੀ।
ਇਹ ਹਾਦਸਾ ਜੀ ਉੱਥੇ ਦਫ਼ਤਰੀ ਵਾਲੇ ਪਿੰਡ ਵਿਖੇ ਹੋਇਆ ਜੀ।
ਜੀ।
ਹਾਂਜੀ, ਇਹ ਅਚਾਨਕ ਆਪਣੀ ਡਿਊਟੀ ਕਰਕੇ ਘਰ ਨੂੰ ਜਾ ਰਿਹਾ ਸੀ।
ਕੀ ਨਾਮ ਸੀ?
ਮਨਦੀਪ ਸਿੰਘ, ਇਹ City Samana ਜੀ।
ਜੀ।
ਪਰਿਵਾਰ ਨੇ ਤਾਂ ਜੀ ਮਤਲਬ ਇਹ ਤਾਂ ਅਨਨੋਨ ਗੱਡੀ ਦੇ ਬਾਅਦ ਚ ਫੜੀ ਹੈ ਗੱਡੀ ਅਸੀਂ।
ਨਹੀਂ, ਕੋਈ ਫੇਟ ਮਾਰੀ ਹੈ ਗੱਡੀ ਨੇ?
ਫੇਟ ਮਾਰੀ ਗੱਡੀ, ਹਾਂ, ਟਰਾਂਸਫਾਰਮਰ 'ਚ। ਉਹ ਤੋਂ ਫੁੱਟ ਕੇ ਟਰਾਂਸਫਾਰਮਰ 'ਚ ਲੱਗੀ।
ਠੀਕ ਹੈ। ਜੀ।
ਹਾਂਜੀ, ਹੁਣ ਉਹਦੇ ਫਾਦਰ ਦੇ ਬਿਆਨਾਂ ਦੇ ਚੱਲ ਉਹਨਾਂ ਦਾ ਲਾਲ ਸਿੰਘ ਹੈ।
ਕੀ? ਹਾਂ।
279 ਤੇ 427 304 ਹੈ IPC।